ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਮੈਂ ਬਣਾ ਰਹੀ ਹਾਂ ਜੀ ਆਪਣੀ you tube the first earning ਦੀ, ਵੀ ਆਪਣੀ ਜਿਹੜੀ you tube ਤੋਂ ਫਸਟ ਅਰਨਿੰਗ ਕਦੋਂ ਹੁੰਦੀ ਹੈ। ਤੇ ਇਹਦੇ ਲਈ ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਣਾ you tube ਤੇ ਚੈਨਲ ਬਣਿਆ ਹੋਣਾ ਚਾਹੀਦਾ ਗਾ। ਇਸ ਤੋਂ ਬਾਅਦ ਅੱਗੇ ਤੁਹਾਨੂੰ ਦੱਸਾਂਗੇ ਜੀ ਵੀ ਉਹਦੇ ਲਈ ਕੀ ਕੀ ਜਿਹੜੇ ਰੂਲਸ ਨੇ you tube ਦੇ, ਉਹ ਆਪਾਂ ਨੂੰ ਫੋਲੋ ਕਰਨੇ ਪੈਣਗੇ। ਇਹਦੇ ਇਸ ਲਈ ਜੀ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖ ਲਿਓ ਤੇ ਸਾਰੀ ਗੱਲ ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਕਿੰਨੀ ਆਮਦਨ ਆਉਂਦੀ ਹੈ ਇਹਦੇ ਵਿੱਚੋਂ ਤੇ ਕੀ ਕੀ ਇਹਦੇ ਰੂਲ ਨੇ। ਮੇਰੀ ਜਿਹੜੀ ਫਸਟ ਅਰਨਿੰਗ ਹੈ ਜੀ you tube ਤੋਂ, ਉਹ ਆ ਚੁੱਕੀ ਹੈ ਜੀ। ਮੈਨੂੰ ਲਗਭਗ ਦੋ ਮਹੀਨੇ ਹੋ ਗਏ ਜੀ ਮੇਰੀ ਫਸਟ ਅਰਨਿੰਗ ਜਿਹੜੀ you tube ਤੋਂ ਆਈ ਨੂੰ। ਇਹਦੇ ਲਈ ਪਹਿਲਾਂ ਆਪਾਂ ਦੇਖੋ ਚੈਨਲ ਬਣਾਉਣਾ ਪੈਂਦਾ, ਫਿਰ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਵਾਚ ਟਾਈਮ ਪੂਰਾ ਕਰਨਾ ਹੁੰਦਾ। ਉਹ ਕਰਨ ਤੋਂ ਬਾਅਦ ਜੀ ਆਪਾਂ ਇਹਨੂੰ ਮੋਨੋਟਾਈਜ਼ ਲਈ ਅਪਲਾਈ ਕਰ ਸਕਦੇ ਹਾਂ you tube channel ਤੇ। ਇਸ ਤੋਂ ਬਾਅਦ ਜੀ ਆਪਣੇ ਚੈਨਲ ਤੇ ਜਿਹੜੀ ਐਡ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ। ਆਪਾਂ ਨੂੰ ਦੇਖੋ ਨਾ ਤਾਂ ਕਮੈਂਟ ਦਾ ਪੈਸਾ ਮਿਲਦਾ, ਨਾ ਆਪਾਂ ਨੂੰ ਲਾਈਕ ਦਾ ਪੈਸਾ ਮਿਲਦਾ, ਆਪਾਂ ਨੂੰ ਨਾ ਸਬਸਕ੍ਰਾਈਬਰ ਦੇ ਪੈਸੇ ਮਿਲਦੇ ਨੇ, ਵੀ ਚਾਹੇ ਜਿੰਨੇ ਵੀ ਸਬਸਕ੍ਰਾਈਬਰ ਹੋਣ ਆਪਣੀ ਚੈਨਲ ਤੇ। ਆਪਾਂ ਨੂੰ ਜਿਹੜਾ ਪੈਸਾ ਮਿਲਣਾ ਗਾ ਉਹ ਗੂਗਲ ਐਡਸੈਂਸ ਦਿੰਦੀ ਹੈ ਜੀ, ਜਿਹੜੀ ਆਪਣੇ ਚੈਨਲ ਤੇ ਐਡ ਆਉਂਦੀ ਹੈ ਉਹਦਾ ਪੈਸਾ ਆਪਾਂ ਨੂੰ ਮਿਲਣਾ ਗਾ। ਜਦੋਂ ਯੂ ਐਸ ਹੰਡਰਡ ਡਾਲਰ ਆਪਣੇ ਕੰਪਲੀਟ ਹੋ ਜਾਂਦੇ ਨੇ, ਇਸ ਤੋਂ ਬਾਅਦ ਜੀ ਆਪਣੇ ਜਿਹੜਾ ਬੈਂਕ ਅਕਾਊਂਟ ਹੁੰਦਾ ਗਾ ਆਪਣਾ ਜੋੜਿਆ ਹੁੰਦਾ ਆਪਣੇ ਚੈਨਲ ਨਾਲ ਵੀ ਐਡਸੈਂਸ ਅਕਾਊਂਟ ਨਾਲ, ਉਹਦੇ ਵਿੱਚ ਇਹ ਪੇਮੈਂਟ ਆ ਜਾਂਦੀ ਹੈ। ਉਹਦੇ ਲਈ ਵੀ you tube ਨੇ ਤਰੀ ਵੀ ਜਿਵੇਂ ਕੋਈ ਡੇਟ ਫਿਕਸ ਕੀਤੀ ਹੁੰਦੀ ਹੈਗੀ, ਉਹ ਡੇਟ ਨੂੰ ਆਪਣੇ ਆਪ ਉਹਦੇ ਵਿੱਚ ਆਪਣੇ ਅਕਾਊਂਟ 'ਚ ਪੈਸੇ ਆ ਜਾਣਗੇ। ਇਹ ਬਿਲਕੁਲ ਵੀ ਕੋਈ ਫੇਕ ਨਹੀਂ ਹੈਗਾ ਜੀ, ਵੀ ਜਿਹੜਾ ਆਪਾਂ you tube ਤੇ ਆਪਾਂ ਸੋਚਦੇ ਹਾਂ ਵੀ ਪਤਾ ਨਹੀਂ ਲੋਕ ਕਹਿ ਦਿੰਦੇ ਨੇ ਹੈ ਨਾ ਵੀ ਲੱਖਾਂ ਰੁਪਈਆ ਕਮਾਈ ਕਰ ਰਿਹਾ ਹੈਗਾ ਜਾਂ ਕਿਵੇਂ, ਵੀ ਪਤਾ ਨਹੀਂ ਕੁਛ ਆਉਂਦਾ ਜਾਂ ਨਾ। ਬਿਲਕੁਲ ਆਉਂਦਾ ਜੀ ਜੇਕਰ ਆਪਾਂ ਵਧੀਆ। ਬਾਕੀ ਇਹ ਵੀ ਹੈ ਜੀ, ਜਿੰਨਾ ਕੁ ਗੁੜ ਪਾਵਾਂਗੇ ਉਨਾ ਕੁ ਹੈ ਨਾ ਮਿੱਠਾ ਹੋਊਗਾ। ਜਿੰਨੀ ਕੁ ਮੈਂ ਵੀਡੀਓ ਪਾ ਰਹੀ ਹਾਂ ਉਨਾ ਕੁ ਮੈਨੂੰ ਵਿਊ ਆ ਜਾਂਦੇ ਨੇ, ਉਨਾ ਕੁ ਜੀ ਮੈਨੂੰ ਅਰਨਿੰਗ ਆ ਜਾਂਦੀ ਹੈ। ਜੇਕਰ ਆਪਾਂ ਵੀਡੀਓ ਹੀ ਨਹੀਂ ਬਣਾਵਾਂਗੇ ਹੈ ਨਾ, ਉਹ 'ਤੇ you tube 'ਤੇ ਅਪਲੋਡ ਹੀ ਨਹੀਂ ਕਰਾਂਗੇ, ਫਿਰ ਤਾਂ ਚਲੋ ਆਪਾਂ ਨੂੰ ਅਰਨਿੰਗ ਕਿੱਥੋਂ ਆ ਜਾਂਦੀ ਹੈ। ਇਹ ਤਾਂ ਆਪਣੀ ਮਿਹਨਤ ਦਾ ਮੁੱਲ ਹੈ ਜੀ ਆਪਾਂ ਨੂੰ ਜਿਹੜਾ ਮਿਲਣਾ ਗਾ। ਬਾਕੀ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਪੋਰਟ ਹੈ ਜੀ। ਅੱਗੇ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਜੀ ਲਾਇਨਿੰਗ ਵਾਲੀਆਂ ਬਾਹਾਂ ਦੀ ਕਟਿੰਗ ਦੀ। ਤੁਸੀਂ ਅੱਗੇ ਵੀਡੀਓ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਜੀ, you tube ਕੋਈ ਫੇਕ ਜਿਹੜੀ ਐਪ ਨਹੀਂ ਹੈਗੀ। You tube ਬਿਲਕੁਲ ਰੀਅਲ ਐਪ ਹੈ। ਜੇਕਰ ਤੁਸੀਂ ਕਮਾਈ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲੇ ਕੁਛ ਕੰਟੈਂਟ ਜਿਹੜਾ ਵਧੀਆ ਹੋਣਾ ਚਾਹੀਦਾ। ਜੇਕਰ ਤੁਸੀਂ ਇੱਕ ਚੈਨਲ ਬਣਾ ਰਹੇ ਹੋ ਤਾਂ ਇੱਕ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਿਓ, ਕਿਸੇ ਦੂਜੇ ਦੀ ਦੇਖੋ ਨਿੰਦਿਆ ਨਾ ਕਰੋ, ਕਿਸੇ ਨੂੰ ਮਾੜਾ ਨਾ ਬੋਲੋ, ਕਿਸੇ ਵਾਸਤੇ ਗਲਤ ਸ਼ਬਦ ਨਾ ਵਰਤੋ। ਫਿਰ ਤੁਹਾਨੂੰ ਕੋਈ ਕਿਸੇ ਦਾ ਚੱਕਰ ਨਹੀਂ ਜੀ, ਭਾਵੇਂ ਕੋਈ ਕੁਛ ਕਹੀ ਜਾਵੇ। ਜਦੋਂ ਮੈਂ ਚੈਨਲ ਬਣਾਇਆ ਸੀ, ਮੈਨੂੰ ਵਾਧੂ ਲੋਕ ਮਜ਼ਾਕ ਕਰਦੇ ਸੀ ਵੀ ਲੈ ਇਹਨੇ ਚੈਨਲ ਬਣਾ ਲਿਆ, ਇਹਨੇ ਐਵੇਂ ਕਰ ਲਿਆ। ਹੁਣ ਵਾਧੂ ਜੀ ਜਦੋਂ ਫਸਟ ਅਰਨਿੰਗ ਦਾ ਅਗਲੇ ਨੂੰ ਹੁੰਦਾ ਵੀ ਹਾਂ ਚਾਰ ਪੈਸੇ ਹੈ ਨਾ ਇੱਥੋਂ ਕਮਾਈ ਆ ਰਹੀ ਹੈਗੀ, ਤਾਂ ਹਰ ਇੱਕ ਬੰਦਾ ਸੋਚਦਾ ਵੀ ਮੈਂ ਵੀ ਬਣਾ ਲੈਂਦਾ। ਆਪਾਂ ਨੂੰ ਕੋਈ ਚੱਕਰ ਨਹੀਂ ਜੀ, ਕੋਈ ਵੀ ਉਹ ਜਿੰਨੇ ਵੀ ਜ਼ਿਆਦਾ ਵੀ ਬਣਾ ਸਕਦੇ ਨੇ ਤੁਸੀਂ। ਜੇਕਰ ਤੁਹਾਡੇ 'ਚ ਕੁਛ ਵੀ ਹੈਗਾ ਕੰਮ ਕਰਨ ਦਾ ਕੋਈ ਤਰੀਕਾ ਹੈਗਾ, ਤੁਹਾਨੂੰ ਕੋਈ ਕੁਕਿੰਗ ਆਉਂਦੀ ਹੈ, ਕੋਈ ਸਟਿਚਿੰਗ ਆਉਂਦੀ ਹੈ, ਤਾਂ ਤੁਸੀਂ ਜ਼ਰੂਰ ਵੀਡੀਓ ਪਾਓ। ਬਸ ਕਿਸੇ ਨੂੰ ਮਾੜਾ ਨਾ ਬੋਲੋ, ਕਿਉਂਕਿ ਆਪਦੇ ਲਈ ਹਰੇਕ ਬੰਦਾ ਵਧੀਆ ਹੀ ਕਰਦਾ ਹੁੰਦਾ ਜੀ, ਕੋਈ ਮਾੜਾ ਨਹੀਂ ਆਪਦੇ ਵੱਲੋਂ ਕਰਦਾ ਹੈਗਾ। ਬਸ ਆਪਦਾ ਕੋਈ ਮਾੜਾ ਹੀ ਕੰਟੈਂਟ ਨਾ ਬਣਾਓ ਵੀ ਵਧੀਆ ਜਿਹੜਾ ਕਿ, ਕਿਉਂਕਿ ਸਾਡੇ ਬੱਚੇ ਵੀ ਅੱਜ ਕੱਲ੍ਹ ਹੱਥਾਂ 'ਚ ਮੋਬਾਇਲ ਚੌਵੀ ਘੰਟੇ ਬੱਚਿਆਂ ਕੋਲ ਵੀ ਹੁੰਦਾ, ਵੀ ਆਪਾਂ ਨੂੰ ਇਹ ਮਹਿਸੂਸ ਨਾ ਹੋਵੇ ਵੀ ਮੈਂ ਹਾਂ ਕੀ ਵੀਡੀਓ ਪਾਈ ਹੈ। ਵੀ ਕੋਈ ਵਧੀਆ ਵੀਡੀਓ ਜੇਕਰ ਆਪਾਂ ਅਪਲੋਡ ਕਰ ਰਹੇ ਹਾਂ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ ਜੀ। ਬਾਕੀ ਅੱਗੇ ਵੀਡੀਓ ਹੈ ਜੀ ਬਾਹਾਂ ਦੀ ਜਿਹੜੀ ਲਾਈਨਿੰਗ ਦੀ ਕਿਵੇਂ ਕਟਿੰਗ ਕਰੀਏ, ਉਹ ਵੀਡੀਓ ਤੁਸੀਂ ਵੀ ਸਾਰੀ ਵੀਡੀਓ ਜ਼ਰੂਰ ਧਿਆਨ ਨਾਲ ਦੇਖਿਆ ਕਰੋ। ਅਤੇ ਤੁਹਾਡੀ ਸਪੋਰਟ ਨਾਲ ਹੀ ਮੈਂ ਇੱਥੇ ਤੱਕ ਪਹੁੰਚੀ ਹਾਂ। ਐਸੇ ਤਰ੍ਹਾਂ ਮੈਨੂੰ ਸਪੋਰਟ ਕਰਦੇ ਰਹੋ ਜੀ। ਮੈਂ ਤੁਹਾਡੀ ਵੀ ਤੁਹਾਡਾ ਸ਼ੁਕਰਾਨਾ ਨਹੀਂ ਕਰ ਸਕਦੀ ਵੀ ਤੁਸੀਂ ਮੈਨੂੰ ਕਿੱਥੋਂ ਕਿੱਥੇ ਤੱਕ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਚੈਨਲ 'ਤੇ ਜਿਵੇਂ ਹੁਣ ਮਤਲਬ ਕਿ ਮੇਰੇ ਤੇਰ੍ਹਾਂ ਹਜ਼ਾਰ ਤੋਂ ਉੱਪਰ ਵੀ ਚੌਦਾਂ ਹਜ਼ਾਰ ਹੋਣ ਵਾਲੇ ਸਬਸਕ੍ਰਾਈਬਰ ਨੇ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਨਾਲ ਇੰਨੇ ਭੈਣ ਭਰਾ ਜੁੜਨਗੇ। ਮੈਂ ਕਦੇ ਵੀ ਇਹ ਸੋਚ ਕੇ ਵੀਡੀਓ ਨਹੀਂ ਪਾਈ ਸੀਗੀ ਵੀ ਮੈਨੂੰ ਇਹ ਤੋਂ ਅਰਨਿੰਗ ਹੋਇਆ ਕਰੂ। ਮੈਂ ਐਵੇਂ ਸੋਚ ਲਿਆ ਸੀ ਵੀ ਚਲੋ ਜੇ ਕੁਛ ਆਊਗਾ ਵੀ ਪਤਾ ਲੱਗ ਜੂਗਾ ਵੀ ਇਹ ਤੋਂ ਕੁਛ ਆਉਂਦਾ ਕਿ ਨਾ। ਪਰ ਬਿਲਕੁਲ ਰੀਅਲ ਐਪ ਹੈ ਜੀ ਇਹ। ਜੇਕਰ ਤੁਸੀਂ ਕੋਈ ਤੁਹਾਡੇ 'ਚ ਹੈਗਾ ਟੈਲੈਂਟ, ਤੁਸੀਂ ਕੁਛ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਕਰੋ। ਅਤੇ ਇਸੇ ਤਰ੍ਹਾਂ ਜੀ ਮੇਰੀ you tube family ਵੱਡੀ ਹੁੰਦੀ ਜਾਵੇ, ਮੇਰੀ ਤਾਂ ਬਸ ਪਰਮਾਤਮਾ ਅੱਗੇ ਹੀ ਅਰਦਾਸ ਹੈ ਜੀ ਕਿ ਤੁਹਾਡੇ ਭੈਣ ਭਾਈਆਂ ਦਾ ਜਿਹੜਾ ਸਾਥ ਹੈ ਐਵੇਂ ਬਣਿਆ ਰਹੇ। ਧੰਨਵਾਦ ਜੀ।
ਜਿਵੇਂ ਆਪਾਂ ਕੁੜਤੀ ਦੀ ਜਿਹੜੀ ਕਟਿੰਗ ਦੀ ਵੀਡੀਓ ਪਹਿਲਾਂ ਪਾਈ ਸੀ ਜੀ ਲਾਈਨਿੰਗ ਵਾਲੀ ਦੀ, ਤੇ ਹੁਣ ਆਪਾਂ ਤੁਹਾਨੂੰ ਬਾਹਾਂ ਤੇ ਦੱਸਦੇ ਹਾਂ ਵੀ ਜਿਹੜੀ ਬਾਹਾਂ ਦੀ ਲਾਈਨਿੰਗ ਆ ਉਹ ਕਿਵੇਂ ਕੱਟਣੀ ਹੈ। ਮੈਨੂੰ ਕਮੈਂਟ ਆਏ ਸੀ ਜੀ, ਕਹਿੰਦੇ ਵੀ ਬਾਹਾਂ ਦੀ ਜਿਹੜੀ ਲਾਈਨਿੰਗ ਨਹੀਂ ਤੁਸੀਂ ਦੱਸੀ ਵੀ ਕਿਵੇਂ ਕੱਟਣੀ ਆ, ਬਾਹਾਂ ਕਿਵੇਂ ਕੱਟਣੀਆਂ ਨੇ। ਇਹ ਦੇਖੋ ਜੀ, ਇਹ ਜਿਹੜੀ ਆਪਾਂ ਸ਼ਰਟ ਬਣਾਈ ਹੈਗੀ, ਇਹ ਚਨੂਨ ਦਾ ਦੁਪੱਟਾ ਸੀ ਜੀ, ਆਪਾਂ ਉਹਦੀ ਬਣਾਈ ਹੈਗੀ ਇਹ। ਇਹਦੇ ਲਈ ਜੇ ਤਾਂ ਆਪਾਂ ਸਿੱਧੇ ਪਾਸੇ ਪ੍ਰੈਸ ਕਰ ਦਿਆਂਗੇ ਤਾਂ ਤਾਂ ਜਿਹੜਾ ਇਹਦਾ ਇਹ ਵਾਲਾ ਗੋਟਾ ਗਾ, ਇਹ ਇੱਕ ਪਲਾਸਟਿਕ ਦਾ ਧਾਗਾ ਜਿਹਾ ਹੁੰਦਾ ਬਰੀਕ ਜਿਹਾ, ਉਹਦੇ ਨਾਲ ਲਾਇਆ ਹੋਇਆ ਜੀ। ਇਹ ਜਦੋਂ ਆਪਾਂ ਗਰਮ ਪ੍ਰੈਸ ਇਹ 'ਤੇ ਲਾਵਾਂਗੇ, ਸਾਰਾ ਉਤਰ ਜੂਗਾ। ਇਸ ਲਈ ਆਪਾਂ ਇਹ 'ਤੇ ਪੁੱਠੇ 'ਤੇ ਪ੍ਰੈਸ ਕਰ ਰਹੇ ਹਾਂ ਜੀ ਗੋਟਾ, ਕਿਉਂਕਿ ਇਹਦੇ ਨਾਲ ਗੋਟਾ ਵੀ ਖਰਾਬ ਹੋ ਜਾਂਦਾ ਗਰਮ ਪ੍ਰੈਸ ਨਾਲ। ਕਦੇ ਵੀ ਗੋਟਾ ਪੱਤੀ ਵਾਲਾ ਸੂਟ ਤੁਸੀਂ ਪ੍ਰੈਸ ਕਰਨਾ ਹੋਵੇ, ਹਮੇਸ਼ਾ ਪੁੱਠੇ ਪਾਸੇ ਤੋਂ ਕਰੋ।
ਇਹਨੂੰ ਆਪਾਂ ਪ੍ਰੈਸ ਕਰ ਲਿਆ ਜੀ। ਅਤੇ ਇਸੇ ਤਰੀਕੇ ਨਾਲ ਆਪਾਂ ਦੋਨੋਂ ਬਾਹਾਂ, ਮੈਂ ਐਡੀਏ ਨਾਲ ਜਿਵੇਂ ਉਹਨਾਂ ਦੀ ਸੋਲਾਂ ਇੰਚ ਲੰਬਾਈ ਸੀ ਜਿਹੜੀ ਬਾਂਹ ਦੀ, ਮੈਂ ਉੱਨੀ ਇੰਚ ਵੀਹ ਇੰਚ ਦੇ ਲਗਭਗ ਮੇਰੀ ਇਹ ਕਟਿੰਗ ਕੀਤੀ ਹੋਈ ਹੈ, ਕਿਉਂਕਿ ਵੀ ਥੋੜ੍ਹਾ ਬਹੁਤਾ ਕੋਈ ਕਾਣ ਨਿਕਲ ਜਾਂਦਾ ਇਹਦੇ ਵਿੱਚ। ਕਟਿੰਗ ਕਰਕੇ ਜੀ ਮੈਂ ਜੋੜ ਪੈ ਪੈਂਦਾ ਸੀ, ਕਿਉਂਕਿ ਇਹਦੇ ਸਾਈਡ ਤੋਂ ਥੋੜ੍ਹਾ ਜਿਹੀ ਕੱਪੜਾ ਉਤਰਿਆ ਸੀ, ਇਸ ਲਈ ਜੀ ਆਪਾਂ ਜੋੜ ਪਾ ਲਿਆ। ਇਹ ਜਿਹੜਾ ਜੋੜ ਹੈਗਾ ਇਹ ਪਿਛਲੇ ਪਾਸੇ ਆਉਣਾ ਚਾਹੀਦਾ ਗਾ। ਅਤੇ ਇਹਦੀਆਂ ਜਿਹੜੀਆਂ ਇਹ ਲਹਿਰੀਆ ਜਿਹਾ ਬਣਿਆ ਹੋਇਆ, ਇਹ ਅੱਧਾ ਕੋਈ ਕਟਾਮ ਨੀਚੇ ਜਾਂਦੇ ਨੇ, ਕੋਈ ਉੱਪਰ, ਇਹਦਾ ਕੋਈ ਚੱਕਰ ਨਹੀਂ ਜੀ। ਜੇਕਰ ਇਹਦੇ ਇੱਕੋ ਸਾਈਡ ਰੁੱਖ ਹੁੰਦਾ ਫਿਰ ਆਪਾਂ ਨੂੰ ਜ਼ਰੂਰ ਦੇਖਣਾ ਪੈਂਦਾ। ਹੁਣ ਕੋਈ ਚੱਕਰ ਨਹੀਂ ਜੀ, ਭਾਵੇਂ ਇੱਕ ਬਾਂਹ ਦੇ ਉੱਪਰ ਜਾਣ, ਇੱਕ ਦੇ ਨੀਚੇ ਜਾਣ, ਕੋਈ ਚੱਕਰ ਨਹੀਂ ਹੈਗਾ। ਇਹਦੇ ਵਿੱਚ ਦੋਨੋਂ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਗਾ। ਇਹ ਦੇਖੋ ਜੀ, ਹੁਣ ਮੈਂ ਜਿਹੜੀ ਤੁਸੀਂ ਦੇਖ ਸਕਦੇ ਹੋ, ਇੱਕ ਬਾਂਹ ਦਾ ਮੈਂ ਉੱਪਰਲੇ ਪਾਸੇ ਰੱਖਿਆ ਸਿੱਧਾ ਪਾਸਾ, ਦੂਜੀ ਬਾਂਹ ਦਾ ਮੈਂ ਨੀਚੇ ਪਾਸੇ ਵਾਲੇ ਪਾਸੇ ਕਰ ਲਿਆ। ਬਸ ਜੋੜ ਆਪਾਂ ਨੇ ਦੋਨੋਂ ਪਿਛਲੇ ਪਾਸੇ ਰੱਖਣੇ ਨੇ, ਇਸ ਲਈ ਜੋੜ ਆਪਾਂ ਇੱਕ ਸਾਈਡ 'ਤੇ ਰੱਖੇ ਨੇ। ਹੁਣ ਇੱਕ ਬਾਂਹ ਇਹ ਪੁੱਠੀ ਹੋ ਗਈ, ਇੱਕ ਸਿੱਧੀ ਹੋ ਗਈ। ਇਸੇ ਤਰ੍ਹਾਂ ਆਪਣੀ ਲਾਈਨਿੰਗ ਦੇ ਦੋਨੋਂ ਇੱਕੋ ਸਾਈਡ ਕਾਟ ਪਾਈ ਹੋਈ ਆ, ਉਹ ਇੱਕ ਲਾਈਨਿੰਗ ਪੁੱਠੀ ਆ, ਇੱਕ ਸਿੱਧੀ ਆ, ਉਹ 'ਤੇ ਮੈਂ ਨਿਸ਼ਾਨ ਲਾ ਰੱਖਿਆ। ਲਾਈਨਿੰਗ ਦੀ ਜਿਹੜੀ ਕਟਿੰਗ ਕਰਨੀ ਆ, ਉਹ ਤੁਸੀਂ ਜਿਵੇਂ ਮੈਂ ਬਾਜੂ ਕਟਿੰਗ ਕਰਨੀ ਦੱਸਿਆ ਸੀ, ਸੇਮ ਉਵੇਂ ਕਰਨੀ ਆ ਜੀ, ਕੋਈ ਘੱਟ ਵੱਧ ਨਹੀਂ ਕਰਨੀ ਉਹਦੇ ਵਿੱਚ। ਹੁਣ ਆਪਾਂ ਨੇ ਲਾਈਨਿੰਗ ਦੇਖੋ ਜੀ ਮੇਰੀ ਕੱਟੀ ਹੋਈ ਹੈਗੀ। ਹੁਣ ਜਿਹੜਾ ਸਿੱਧਾ ਪਾਸਾ ਗਾ, ਇਹਨੂੰ ਆਪਾਂ ਨੇ ਹਮੇਸ਼ਾ ਇਹ ਦੇਖਣਾ ਵੀ ਜੋੜ ਵਾਲੇ ਪਾਸੇ ਵੀ ਜਿਹੜਾ ਆਪਾਂ ਫ ਫਰੰਟ ਦੀ ਕਾਟ ਪਾਈ ਆ, ਜੋੜ ਵਾਲੇ ਪਾਸੇ ਨਹੀਂ ਰੱਖਣੀ, ਜੋੜ ਵਾਲੇ ਪਾਸੇ ਆਪਾਂ ਬੈਕ ਦੀ ਕਾਟ ਵਾਲੀ ਸਾਈਡ ਰੱਖਣੀ ਹੈਗੀ। ਹੁਣ ਜਦੋਂ ਆਪਾਂ ਉਹ ਰੱਖ ਲਈ ਤਾਂ ਇਹਦੇ ਆਪਾਂ ਜਿਹੜਾ ਕੱਪੜੇ 'ਤੇ ਜੋੜ ਪਾਇਆ ਸੀ ਉਹਨੂੰ ਚੰਗੀ ਤਰ੍ਹਾਂ ਵਲ ਵੁਲ ਸਾਰੇ ਕੱਢ ਕੇ ਉੱਤੇ ਲਾਈਨਿੰਗ ਵਿਛਾ ਲਾਂਗੇ ਜੀ। ਇਹਦੇ ਜਿਹੜੀ ਲਾਈਨਿੰਗ ਜਦੋਂ ਆਪਾਂ ਇਹਦੇ ਉੱਪਰ ਵਿਛਾ ਲਈ, ਬਸ ਫਿਰ ਆਪਣੀ ਬਾਹਾਂ ਸੌਖਾ ਵੀ ਲਾ ਲਓ, ਇੱਕ ਤਰ੍ਹਾਂ ਨਾਲ ਕਟਿੰਗ ਹੀ ਹੋ ਗਈਆਂ। ਹੁਣ ਆਪਾਂ ਇਹਦੇ ਬਿਲਕੁਲ ਕੋਲੋਂ ਕੋਲੋਂ ਦੀ ਕੈਂਚੀ ਨਾਲ ਕਟਿੰਗ ਕਰ ਲਾਂਗੇ। ਇਹ ਬਾਹਾਂ ਕਟਿੰਗ ਹੋ ਗਈਆਂ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਲਾਈਨਿੰਗ ਦਾ ਨਾ ਕਈ ਵਾਰੀ ਭੁਲੇਖਾ ਪੈ ਜੇ ਹੈ ਨਾ, ਇੱਕੋ ਸਾਈਡ ਵੀ ਫਰੰਟ ਜਾਂ ਬੈਕ ਵੀ ਗਲਤ ਨਾ ਕੱਟੀ ਜਾਵੇ, ਇਹਦੇ ਲਈ ਵੀ ਜੀ ਜ਼ਰੂਰੀ ਹੈ। ਜਿਵੇਂ ਹੁਣ ਦੋ ਪੱਲੇ ਇੱਕ ਸਾਰ ਕੱਟੇ ਹੋਏ ਨੇ ਮੇਰੇ, ਜਿਵੇਂ ਇੱਕ ਸਾਈਡ ਤੁਸੀਂ ਦੇਖ ਰਹੇ ਹੋ ਫਰੰਟ ਵਾਲੀ ਕਾਟ ਆ ਰਹੀ ਹੈ, ਇੱਕ ਸਾਈਡ ਬੈਕ ਵਾਲੀ ਆ ਰਹੀ ਹੈ। ਇਹ ਜਿਹੜੀ ਆਪਾਂ ਨੇ ਬਾਹਾਂ ਦਾ ਕੱਪੜਾ ਸੀ, ਇਹ ਆਪਾਂ ਨੇ ਪੁੱਠਾ ਸਿੱਧਾ ਪਹਿਲਾਂ ਹੀ ਰੱਖ ਲਿਆ, ਠੀਕ ਹੈ। ਇਹਨੂੰ ਆਪਾਂ ਹੁਣ ਜਿਹੜੀ ਦੂਸਰੀ ਇੱਕ ਲਾਈਨਿੰਗ ਦਾ ਪੀਸ ਹੈ, ਉਹਨੂੰ ਆਪਾਂ ਪਹਿਲਾਂ ਹੀ ਐਵੇਂ ਚੱਕ ਕੇ ਅਲੱਗ ਨਹੀਂ ਕਰਨਾ, ਬਸ ਇਹਦਾ ਆਪਾਂ ਪਲਟਣਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਪਾਸੇ ਦੂਜੇ ਪਾਸੇ ਪਲਟ ਦੇਣਾ ਇਹਨੂੰ ਆਪਾਂ ਨੇ ਚੱਕ ਕੇ। ਹੁਣ ਆਪਾਂ ਜਿੱਥੋਂ ਮੂਹਰੀ ਮੋੜਨੀ ਹੈ ਜੀ, ਉੱਥੇ ਕੱਟ ਲਾਏ ਹੋਏ ਸੀਗੇ ਲਾਈਨਿੰਗ ਦੇ ਵਿੱਚ, ਆਪਾਂ ਨੇ ਇਹ 'ਤੇ ਵੀ ਲਾ ਲਏ। ਦੇਖੋ ਇਹ ਹੁਣ ਬਾਹਾਂ ਦੇ ਮੂੰਹ ਇੱਕ ਦੂਜੇ ਵੱਲ ਨੇ, ਇਹਦੇ ਨਾਲ ਜਿਹੜੇ ਫਰੰਟ ਹੈ ਦੋਨੇ ਬਾਹਾਂ ਦਾ ਇੱਕ ਸਾਈਡ ਆਊਗਾ ਆਪਣੀ ਸ਼ਰਟ ਦੇ, ਬੈਕ ਇੱਕ ਸਾਈਡ। ਇਹ ਨਹੀਂ ਹੈਗਾ ਵੀ ਇੱਕ ਸਾਈਡ ਪੁੱਠਾ ਬਾਂਹ ਫਰੰਟ ਮੂਹਰੇ ਆ ਜੇ, ਬੈਕ ਮੂਹਰੇ ਆ ਜੇ ਜਾਂ ਫਰੰਟ ਪਿੱਛੇ ਵਗ ਜੇ, ਇਹ ਨਹੀਂ ਹੈਗਾ। ਹੁਣ ਆਪਾਂ ਨੇ ਦੇਖੋ ਤੁਸੀਂ, ਮੈਂ ਲਾਈਨਿੰਗ ਚੱਕੀ ਨਹੀਂ ਸੀ ਜੀ, ਇਹਨੂੰ ਉਵੇਂ ਦੂਜੇ ਪਾਸੇ ਨੀਚੇ ਪਲਟਤਾ। ਹੁਣ ਜਿਹੜੀ ਇਹ ਬੈਕ ਵਾਲਾ ਪੱਲੇ ਨੇ ਤਾਂ ਉਹਨਾਂ ਦੇ ਬੈਕ ਹੀ ਜੁੜੀ ਹੋਈ ਹੈ, ਜਿਹੜੇ ਫਰੰਟ ਹੈ ਫਰੰਟ ਹੀ ਜੁੜਿਆ ਹੋਇਆ। ਇਸ ਤਰੀਕੇ ਨਾਲ ਜੀ ਤੁਸੀਂ ਕੱਚਾ ਕਰ ਲਓ, ਭਾਵੇਂ ਫੈਵੀਕੋਲ ਨਾਲ ਕੱਚਾ ਕਰ ਲਓ, ਹੱਥ ਨਾਲ ਕਰ ਲਓ, ਬਸ ਆਪਣੀਆਂ ਬਾਹਾਂ ਨੇ ਸਿੰਪਲ ਬਾਹਾਂ ਵਾਂਗੂ ਜੜੀਆਂ ਜਾਣਗੀਆਂ, ਫਿਰ ਨਹੀਂ ਦਿੱਕਤ ਰਹਿੰਦੀ। ਇੱਕ ਵਾਰੀ ਲਾਈਨਿੰਗ ਕਟਿੰਗ ਕਰਨ ਦੀ ਉਹ ਦਿੱਕਤ ਰਹਿੰਦੀ ਹੈ। ਬਾਕੀ ਜਦੋਂ ਜੀ ਤੁਸੀਂ ਇਹਨੂੰ ਚੱਕ ਕੇ ਰੱਖਣਾ ਤਾਂ ਹਮੇਸ਼ਾ ਐਵੇਂ ਫੋਲਡ ਕਰਕੇ ਚੱਕ ਕੇ ਰੱਖ ਦਿਓ ਵੀ ਜਿਹੜੀ ਲਾਈਨਿੰਗ ਇਹਦੇ ਵਿੱਚੋਂ ਹਿੱਲੇ ਨਾ, ਵੀ ਕਈ ਵਾਰੀ ਫਿਰ ਆਪਾਂ ਉਲਟੀ ਸਿੱਧੀ ਜੜ ਲੈਂਦੇ ਹਾਂ। ਧੰਨਵਾਦ ਜੀ।